ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਬਾਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਬਾਈ।
ਤਹਿਸੀਲ?
ਬਾਈ ਤਪਾ ਪੈ ਜਾਂਦੀ ਆਪਾਂ ਨੂੰ।
ਨੇੜੇ ਬਰਨਾਲਾ ਹੀ ਹੈ ਨਾ?
ਹਾਂ ਹਾਂ ਬਾਈ।
ਮੋਬਾਈਲ ਨੰਬਰ ਬੋਲ।
ਬਾਈ 90415 63117।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ?
ਬਾਈ ਇਹਦੀ ਉਮਰ 10 ਮਹੀਨਿਆਂ ਦੀ ਆ।
ਕਿਹੜੇ ਟੀਕੇ ਦੀ ਹੈ ਬਾਈ?
ਬਾਈ ਪਤਾ ਨਹੀਂ ਆਪਾਂ ਨੂੰ ਕੁਛ।
ਠੀਕ ਆ, ਮਾਂ ਦਾ ਦੁੱਧ ਬਾਈ?
ਬਾਈ 30 ਕਿਲੋ ਦਾ ਰਿਹਾ।
30 ਲੀਟਰ ਦਾ ਹੈਗਾ।
ਹਾਂ, ਫਾਰਮ ਚੋਂ ਲੈਤੀ ਆ ਬਾਈ।
ਓਕੇ, ਪਿੱਠ ਪੁੜਾ ਬਹੁਤ ਚੌੜਾ ਹਨਾ ਵੱਛੀ ਦਾ?
ਹਾਂ ਹਾਂ ਬਾਈ, ਝੋਲੀ ਪੂਰੀ ਫੁੱਲ ਆ ਵੱਛੀ 'ਚ।
ਪ੍ਰਿੰਟ ਬਹੁਤ ਚੰਗਾ, ਝੋਲੀ ਬੜੀ ਕਮਾਲ ਦੀ ਹੈ, ਕੱਲਾ ਕੱਲਾ ਥਣ ਲੈ ਚਾਰੇ ਥਣ ਦੇਖਣ ਵਾਲੇ ਪੂਰੇ ਗੈਪ ਤੇ।
ਪੂਰੀ ਫੁੱਲ ਬਰੀਡ ਵਾਲੀ ਆ ਬਾਈ।
ਸਹੀ ਗੱਲ ਆ, ਫੁੱਲ ਬਰੀਡ ਆ ਬਾਈ, ਕੱਦ ਵੱਡ ਯਾਦ ਬਰੀਡ ਚੰਗੀ ਆ। ਟੀਕੇ ਦੇ ਤਕਰੀਬਨ ਘਾਵਲ ਜੀ ਹੋਈ ਆ ਨਾ।
ਪੂਰੀ ਬਾਈ ਮੂੰਹਾਂ ਚੋਂ ਖੀਰੀ ਆ ਵੱਛੀ।
ਹੂੰ, ਠੀਕ ਆ।
ਹਾਂ ਬਾਈ।
ਮੂੰਹੋਂ ਵੀ ਖੀਰੀ ਆ ਬੱਚੀ ਬਾਈ, ਕਹਿੰਦਾ ਫੇਸ ਫੂਸ ਬਹੁਤ ਚੰਗਾ ਪ੍ਰਿੰਟ।
ਹਾਂ ਹਾਂ ਬਾਈ। ਤੇ ਬਈ ਸਾਹਮਣੇ ਜਾਵੇ ਬੱਚਾ ਬਾਈ, ਪੂਰਾ ਸਿਰਾ ਬਣ ਜਾਣਾ ਇਹਨੇ ਤਾਂ, ਮੇਲਿਆਂ 'ਚ ਖੜਨ ਵਾਲਾ ਬਣ ਜਾਣਾ।
ਠੀਕ ਆ ਬਾਈ, ਤੇ ਕੀ ਮੁੱਲ ਆ ਭਰਾ ਇਹਦਾ?
ਫੇ ਬਈ ਇਹਦਾ ਮੁੱਲ ਰੱਖਿਆ ਗਾ, ਆਪਾਂ ਜੋੜੀ ਦਾ ਹੀ ਕਰਾਂਗੇ।
ਕਿੰਨਾ ਬਾਈ ਜੋੜੀ ਦਾ?
ਬਈ ਜੋੜੀ ਦਾ 50,000 ਰੁਪਇਆ ਗਾ।
ਮਾਨ ਤਾਨ ਹੋ ਜੂ?
ਮਾਨਤਾਨ ਹੋ ਜੂ ਬਾਈ ਜੋੜੀ ਚੋਂ।
ਠੀਕ ਆ, ਜੋੜੀ ਦਾ ਹੀ ਮੁੱਲ।
ਕਿਰਾਇਆ ਵੀ ਆਪਣਾ ਫਰੀ ਹੋਊਗਾ।
ਠੀਕ ਆ।
ਜੇ ਕੋਈ ਇਕੱਠੀਆਂ ਲਊ ਬਈ, ਕੱਲੀ ਕੱਲੀ ਲੋਕ ਠੀਕ ਆਪਾਂ ਫੇਰ ਵੀ ਕਰ ਦਾਂਗੇ।
ਹੂੰ, ਠੀਕ ਆ।
ਹੂੰ।
ਝੋਲੀ ਬਹੁਤ ਚੰਗੀ ਆ, ਵਲ ਵੁਲ ਬਹੁਤ ਚੰਗੀ ਆ, ਕੱਲਾ ਕੱਲਾ ਥਣ ਪੂਰੇ ਵਿੱਚ ਤੇ ਪਿੱਠ ਪੁੜਾ ਬਹੁਤ ਚੰਗਾ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ, ਚੰਗੀ ਆ ਵੱਛੀ ਸੁਨੱਖੀ।
ਆਇਆ ਆਇਆ ਬਈ ਇਹ ਥੋੜਾ ਬਹੁਤਾ ਹੀ ਮਾਨਤਾਨ ਹੋਊਗਾ।
ਠੀਕ ਆ, ਜੋੜੀ ਦਾ ਹੀ ਮੁੱਲ ਬਾਈ ਨੇ 50,000 ਰੁਪਇਆ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ
ਅੱਗੇ ਵੀਰੇ 2 ਨੰਬਰ ਵਾਲੀ ਕਿੰਨੀ ਉਮਰ ਹੈ ਜੀ?
ਬਈ ਇਹਨੇ ਦੋ ਦੇ ਦੰਦ ਚੱਕੇ ਆ ਹਜੇ ਭਰਾ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ?
ਹਾਂ ਬਈ ਆ ਟੀਕੇ ਦੇ ਨਾਲ ਕੋਈ ਪਤਾ ਨਹੀਂ ਆਪਾਂ ਨੂੰ।
ਠੀਕ ਆ।
ਉਹ ਚੰਗੀ ਆ ਵੱਛੀ ਬਰੀਡ ਵਾਲ ਦੇ ਫਾਰਮ ਤੋਂ ਲੈਤੀ ਆ ਬਾਈ, ਆਪਣੇ ਕੋਲ ਵੀਡੀਓ ਵੀ ਪਈ ਆ ਫਾਰਮ ਦੀ।
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਮਤਲਬ ਮੈਂ ਬਈ 35 ਕਿਲੋ ਦਾ ਰਿਹਾ ਆਪਾਂ, ਉਹ ਵੀ ਪਤਾ ਆਪਾਂ ਨੂੰ ਸਾਰਾ ਕੁਛ ਤੋਂ ਲਿਆਂਦੀ ਆ ਵੀ ਪਤਾ ਆਪਾਂ ਨੂੰ ਬਈ, ਠੀਕ ਹੈ ਨਾ, ਫਾਰਮ ਦੀ ਵੱਛੀ ਆ।
ਠੀਕ ਆ। ਹੂੰ, ਠੀਕ ਆ। ਹੂੰ, ਠੀਕ ਆ।
ਹਾਂ, ਗਾਹਾਂ ਵਾਲੇ ਵੀ ਬਾਈ ਨਾ ਪੂਰਾ ਚੰਗਾ ਫਾਰਮ ਆ ਉਹਨਾਂ ਦਾ ਵੀ, ਕੋਈ ਛੋਟਾ ਮੋਟਾ ਫਾਰਮ, ਪੂਰਾ ਵੱਡਾ ਫਾਰਮ ਉਹਨਾਂ ਦਾ ਵੀ।
ਮਾਂ ਦਾ ਦੁੱਧ ਚੰਗਾ ਵੈਸੇ। ਓਕੇ, ਠੀਕ ਆ ਬਾਈ।
ਹਾਂ ਬਾਈ,
ਠੀਕ ਠੀਕ ਠੀਕ। ਫੇਸ ਚੰਗਾ, ਬੋਦੀ ਚੰਗੀ ਆ, ਫਰੰਟ ਚੰਗੀ, ਝੋਲੀ ਵੀ ਚੰਗੀ ਆ।
ਪੰਜ ਵੱਛੀਆਂ ਲੈਤੀਆਂ ਸੀ ਬਾਈ ਉਹਨਾਂ ਦਾ, ਆਪਾਂ ਤਿੰਨ ਵੇਚਤੀਆਂ।
ਠੀਕ ਆ, ਤੇ ਦੋ ਰਹਿ ਗਈਆਂ ਹੈ।
ਹਾਂ, ਦੋ ਰਹਿ ਗਈਆਂ ਸੀ ਬਾਈ।
ਠੀਕ ਆ ਬਾਈ। ਹੂੰ,
ਆ ਵੀ ਲੈ ਕੇ ਆਂਦੇ ਵੀ ਧਾਰ ਕਰਦੇ ਸੀ ਪਰ ਉਹ।
ਠੀਕ ਆ।
ਹਾਂ
ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ ਬਾਈ, ਤੇ ਜੋੜੀ ਦਾ ਹੀ ਮੁੱਲ ਬਾਈ ਨੇ।
ਬਈ ਇੱਕ ਗੱਲ ਹੋਰ ਆ ਨਾ ਬਈ, ਆਪਣੇ ਘਰ ਬੱਚੇ ਨਾ ਵੀ ਚੈੱਕ ਕਰਕੇ ਲੈ ਕੇ ਜਾਇਆ ਕਰਨਾ, ਚਾਰ ਹੀ ਥਣ ਹੋਣੀ, ਮੂੰਹ ਜੇ ਕਹਤਾ ਖੀਰੀ ਖੀਰੀ ਨਿਕਲੂਗੀ।
ਠੀਕ ਆ।
ਹਾਂ, ਬਾਅਦ ਚੋਂ ਜਾ ਕੇ ਨਾ ਲੱਗਿਆ ਕਰੇ, ਜੇ ਚੋ ਕੇ ਵੀ ਜੇ ਛੱਜਾ ਤਾਂ ਵੀ ਚੋ ਕੇ ਲੈ ਕੇ ਜਾਣ।
ਹੂੰ, ਠੀਕ ਆ। ਓਕੇ, ਠੀਕ ਠੀਕ ਠੀਕ।
ਹਾਂ ਹਾਂ ਬਈ, ਬਾਅਦ ਚੋਂ ਕੋਈ ਲਾਂਭਾ ਨਹੀਂ ਬਈ ਜੋ ਗੇਟੋਂ ਬਾਹਰ ਹੋ ਗਈ।
ਓਕੇ ਬਾਈ, ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਵੱਛੀਆਂ ਪਸੰਦ ਹੋਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।